ਨਮਸਕਾਰ ਜੀ, ਪੇਸ਼ ਹੈ ਅੱਜ ਦੀਆਂ ਕੁਝ ਮੁੱਖ ਖਬਰਾਂ। ਅੱਜ ਅਸੀਂ ਰੋਪੜ ਆਸ-ਪਾਸ ਦੀਆਂ ਕੁਝ ਖਬਰਾਂ ਤੇ ਝਾਤ ਮਾਰਦੇ ਹਾਂ। ਕੱਲ੍ਹ ਦੀ ਕਾਫੀ ਭਾਰੀ ਬਰਸਾਤ ਪੈ ਰਹੀ ਸੀ, ਜਿਸ ਕਾਰਨ ਰੋਪੜ ਵਾਸੀਆਂ ਨੂੰ ਕਾਫੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ। ਅਸੀਂ ਗੱਲ ਕਰੀਏ ਗਿਆਨੀ ਜੈਲ ਸਿੰਘ ਨਗਰ ਦੀ, ਤਾਂ ਗਿਆਨੀ ਜੈਲ ਸਿੰਘ ਨਗਰ ਦੇ ਵਿੱਚ ਕੱਲ੍ਹ ਬਹੁਤ ਸਾਰਾ ਪਾਣੀ ਭਰਿਆ ਹੋਇਆ ਸੀਗਾ, ਜਿਹਦੇ ਵਿੱਚ ਕਾਫੀ ਗੱਡੀਆਂ, ਮੋਟਰਸਾਈਕਲ, ਸਕੂਟਰ ਜਿਹੜੇ ਹੈ ਤੈਰਦੇ ਨਜ਼ਰ ਆਏ ਨੇ ਤੇ ਕੁਝ ਮੋਟਰਸਾਈਕਲਾਂ ਨੂੰ ਕਾਫੀ ਨੁਕਸਾਨ ਦਾ ਸਾਹਮਣਾ ਵੀ ਕਰਨਾ ਪਿਆ। ਤੇ ਅਗਲੀ ਗੱਲ ਮੈਂ ਕਰ ਰਿਹਾ LIC ਦੇ ਨੇੜੇ ਜਿਹੜੀ ਬਿਲਡਿੰਗ ਹੈ, ਉਸ ਜਗ੍ਹਾ ਦੇ ਉੱਤੇ ਸ਼ਰਮਾ ਆਈ ਹਸਪੀਟਲ ਦੇ ਨਾਲ ਸਾਰੇ ਪਾਸੇ ਪਾਣੀ ਹੀ ਪਾਣੀ ਦਿਖਾਈ ਦੇ ਰਿਹਾ ਸੀ। ਤਸਵੀਰਾਂ ਦੇ ਵਿੱਚ ਮੈਂ ਬਿਆਨ ਕਰਦਾ, ਨਾਲ ਸਾਡੀਆਂ ਤਸਵੀਰਾਂ ਦੇ ਵਿੱਚ ਤੁਸੀਂ ਸਭ ਦੇਖ ਹੀ ਰਹੇ ਹੋ ਕਿ ਨਾਲ ਦੀ ਨਾਲ ਸਾਡੀਆਂ ਤਸਵੀਰਾਂ ਬਿਆਨ ਕਰ ਰਹੀਆਂ ਨੇ ਨਾਲ ਕੀ ਕੀ ਕਿਸ ਤਰ੍ਹਾਂ ਦੇ ਹਾਲਾਤ ਸੀਗੇ। ਤੇ ਇਹ ਜਿਹੜੀ ਤਸਵੀਰ ਮੈਂ ਤੁਹਾਨੂੰ ਦਿਖਾਉਣ ਜਾ ਰਿਹਾ, ਇਹ ਤਸਵੀਰ ਹੈਗੀ ਹੈ ਗਾਂਧੀ ਨਗਰ ਦੀ। ਗਾਂਧੀ ਨਗਰ ਦੇ ਵਿੱਚ ਕਾਫੀ ਪਾਣੀ ਆਇਆ ਤੇ ਲੋਕਾਂ ਦੇ ਘਰਾਂ ਦੇ ਵਿੱਚ ਐਂਟਰ ਹੋਇਆ, ਲੋਕਾਂ ਦਾ ਸਮਾਨ ਖਰਾਬ ਹੋਇਆ, ਲੋਕਾਂ ਦਾ ਇਲੈਕਟ੍ਰੋਨਿਕ ਦਾ ਸਮਾਨ ਕਾਫੀ ਖਰਾਬ ਹੋਇਆ। ਲੋਕ ਤਸਵੀਰਾਂ ਦੇ ਵਿੱਚ ਜਿੰਨੇ ਵੀ ਘਰ ਦਾ ਸਮਾਨ ਚੱਕਦੇ ਨਜ਼ਰ ਆਏ, ਸੁੱਕੀ ਥਾਂ ਤੇ ਲਿਜਾਂਦੇ ਨਜ਼ਰ ਆਏ। ਤੇ ਵੱਡੀ ਗੱਲ ਇਹ ਕੀ ਰਹੀ ਹੈ ਕਿ ਸਕੂਲ ਦੇ ਬੱਚੇ ਲੱਕ ਲੱਕ ਪਾਣੀ ਦੇ ਵਿੱਚ ਕਾਪੀਆਂ, ਕਿਤਾਬਾਂ, ਬਸਤੇ ਲੈ ਕੇ ਲਿਜਾਂਦੇ ਨਜ਼ਰ ਆ ਰਹੇ ਨੇ। ਇਸ ਤੋਂ ਇਹ ਸਾਬਤ ਹੁੰਦਾ ਹੈ ਕਿ ਰੋਪੜ ਦੇ ਵਿੱਚ ਜਿਹੜੀ ਪਾਣੀ ਦੇ ਨਿਕਾਸ ਦੀ ਜਿਹੜੀ ਸਥਿਤੀ ਹੈ, ਉਹ ਪ੍ਰਸ਼ਾਸਨ ਦੇ ਉੱਤੇ ਬਹੁਤ ਵੱਡੇ ਸਵਾਲ ਪੈਦਾ ਕਰਦੀ ਹੈ। ਇੱਥੋਂ ਤੱਕ ਵੀ ਖਬਰਾਂ ਸੁਣੀਆਂ ਕਿ ਲੋਕਾਂ ਦੇ ਘਰਾਂ ਦੇ ਵਿੱਚ ਸੀਵਰੇਜ ਦਾ ਪਾਣੀ ਵਾਪਸ ਬੈਕ ਮਾਰਦਾ ਹੋਇਆ ਵੀ ਨਜ਼ਰ ਆਇਆ ਔਰ ਲੋਕ ਇੰਨੇ ਪਰੇਸ਼ਾਨ ਸੀਗੇ, ਟੁੱਲੂ ਪੰਪਾਂ ਦੀ ਮਦਦ ਦੇ ਨਾਲ ਇੰਨਾ ਗੰਦਾ ਪਾਣੀ ਜਿਹੜਾ, ਅਸੀਂ ਗੱਲ ਕਰਾਂਗੇ ਅਸੀਂ ਗ੍ਰੀਨ ਪੈਲੇਸ ਦੇ ਨੇੜੇ ਤੇੜੇ ਦੇ ਇਲਾਕੇ ਦੀ, ਉਸ ਇਲਾਕੇ ਦੇ ਵਿੱਚ ਲੋਕਾਂ ਦੇ ਘਰਾਂ ਦੇ ਵਿੱਚ ਗੰਦਾ ਪਾਣੀ, ਸੀਵਰੇਜ ਦਾ ਪਾਣੀ ਜਿਹੜਾ ਅੰਦਰ ਵੜ ਗਿਆ, ਜਿਹਦੇ ਨਾਲ ਇੰਨੀ ਲੋਕਾਂ ਨੂੰ ਜਿਹੜੀ ਪਰੇਸ਼ਾਨੀ ਆਈ ਹੈ। ਲੋਕਾਂ ਨੇ ਸਾਨੂੰ ਬਾਰ-ਬਾਰ ਫੋਨ ਕਰਕੇ